ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਹੋਰਾਂ ਦੇ ਵੱਲੋਂ ਮੰਗਲਵਾਰ ਨੂੰ ਸੰਸਦ ਦੇ ਵਿੱਚ ਮੋਦੀ ਸਰਕਾਰ ਦੇ ਤੀਜੇ ਕਾਰਜਕਾਲ ਦਾ ਪਹਿਲਾ ਪੂਰਾ ਬਜਟ ਪੇਸ਼ ਕੀਤਾ ਗਿਆ ਸੀ। ਲੇਕਿਨ ਇਸੇ ਦੇ ਵਿਚਾਲੇ ਦੱਸ ਦਈਏ ਕਿ ਲੋਕ ਸਭਾ ਦੇ ਵਿੱਚ ਅੱਜ ਬਜਟ ਤੇ ਪੂਰੀ ਚਰਚਾ ਹੋਣੀ ਹੈ। ਸਦਨ ਦੇ ਵਿੱਚ ਹੰਗਾਮੇ ਦੇ ਵੀ ਪੂਰੇ ਆਸਾਰ ਬਣੇ ਹੋਏ ਨੇ, ਕਿਉਂਕਿ ਵਿਰੋਧੀ ਧਿਰਾਂ ਨੇ ਬਜਟ ਨੂੰ ਖੋਖਲਾ ਤੇ ਪੱਖਪਾਤੀ ਦੱਸਿਆ ਤੇ ਇਸ ਤੋਂ ਬਾਅਦ ਸਦਨ ਦੇ ਬਾਹਰ ਇੰਡੀਆ ਗੱਠਜੋੜ ਦੇ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾਵੇਗਾ। ਤੇ ਇਸ ਦੇ ਵਿਚਾਲੇ ਦੱਸ ਦਈਏ ਕਿ ਲੋਕ ਸਭਾ ਦੇ ਵਿੱਚ ਬਜਟ ਤੇ ਚਰਚਾ ਜਿਹੜੀ ਹੁਣ ਸ਼ੁਰੂ ਹੋ ਜਾਣੀ ਹੈ। ਲੋਕ ਸਭਾ ਸਕੱਤਰੇਤ ਦੇ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਲੋਕ ਸਭਾ ਦੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਮੀਟਿੰਗ ਦੇ ਵਿੱਚ ਬਜਟ ਤੇ ਚਰਚਾ ਕਰਨ ਦੇ ਲਈ ਵੀਹ ਘੰਟੇ ਦਾ ਸਮਾਂ ਦਿੱਤਾ ਗਿਆ। ਸੋ ਤੀਹ ਜੁਲਾਈ ਨੂੰ ਸਦਨ ਦੇ ਵਿੱਚ ਜਵਾਬ ਜਿਹੜੇ ਉਹ ਦੇਣੇ ਹੋਣਗੇ। ਸੋ ਹਾਲਾਂਕਿ ਲੋਕ ਸਭਾ ਦੇ ਸਪੀਕਰ ਵੀ ਮੈਂਬਰਾਂ ਦੀ ਬੇਨਤੀ ਤੇ ਇਸ ਨੂੰ ਵਧਾ ਸਕਦੇ ਨੇ। ਜਾਣਕਾਰੀ ਦੇ ਮੁਤਾਬਕ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਵੀਹ ਘੰਟੇ ਜਾਂ ਇਸ ਤੋਂ ਵੱਧ ਦੀ ਚਰਚਾ ਤੋਂ ਬਾਅਦ ਇਸ ਦਾ ਜਵਾਬ ਜਿਹੜਾ ਦੇਣਗੇ। ਸੋ ਵਿੱਤ ਮੰਤਰੀ ਤੀਹ ਜੁਲਾਈ ਨੂੰ ਸਦਨ ਦੇ ਵਿੱਚ ਜਵਾਬ ਦੇਣਗੇ। ਇਸ ਤੋਂ ਇਲਾਵਾ ਰੇਲਵੇ, ਸਿੱਖਿਆ, ਸਿਹਤ ਅਤੇ ਫੂਡ ਪ੍ਰੋਸੈਸਿੰਗ ਵਰਗੇ ਵੱਡੇ ਮੰਤਰਾਲਿਆਂ ਦੇ ਨਾਲ ਜੁੜੇ ਮੁੱਦਿਆਂ ਤੇ ਗ੍ਰਾਂਟਾਂ ਤੇ ਚਰਚਾ ਕਰਨ ਦੇ ਲਈ ਲੋਕ ਸਭਾ ਦੇ ਵਿੱਚ ਪੰਜ ਪੰਜ ਘੰਟੇ ਦਾ ਸਮਾਂ ਜਿਹੜਾ ਦੱਸਿਆ ਜਾ ਰਿਹਾ ਕਿ ਰੱਖਿਆ ਗਿਆ ਹੈ। ਇਸ ਤੋਂ ਪਹਿਲਾਂ ਲੋਕ ਸਭਾ ਸਪੀਕਰ ਦੇ ਸੰਸਦ ਮੈਂਬਰਾਂ ਤੇ ਦੱਸ ਦੇਈਏ ਕਿ ਪਾਰਟੀ ਆਗੂਆਂ ਨੂੰ ਸਦਨ ਦੇ ਨਿਯਮਾਂ ਨੂੰ ਲੈ ਕੇ ਸਖਤ ਚੇਤਾਵਨੀ ਦਿੱਤੀ ਹੈ। ਉਹਨਾਂ ਸਪਸ਼ਟ ਕੀਤਾ ਕਿ ਸਦਨ ਦੇ ਵਿੱਚ ਵਿਰੋਧ ਤਾਂ ਕੀਤਾ ਜਾ ਸਕਦਾ ਹੈ, ਪਰ ਕਾਰਵਾਈ ਦੇ ਦੌਰਾਨ ਸਦਨ ਦੇ ਅੰਦਰ ਤਖਤੀਆਂ ਲਹਿਰਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਸੋ ਲੋਕ ਸਭਾ ਦੇ ਸਪੀਕਰ ਨੇ ਕਿਹਾ ਕਿ ਸੰਸਦ ਮੈਂਬਰਾਂ ਨੂੰ ਸਦਨ ਦਾ ਮਾਹੌਲ ਖਰਾਬ ਕਰਨ ਤੋਂ ਬਚਣਾ ਹੋਵੇਗਾ। ਹਾਲਾਂਕਿ ਲੋਕ ਸਭਾ ਸਪੀਕਰ ਨੇ ਵੀ ਕਿਹਾ ਕਿ ਨੇਤਾਵਾਂ ਨੂੰ ਆਪਣੇ ਵਿਚਾਰ ਪੇਸ਼ ਕਰਨ ਅਤੇ ਸਦਨ ਦੇ ਵਿੱਚ ਮੁੱਦੇ ਉਠਾਉਣ ਦਾ ਪੂਰਾ ਮੌਕਾ ਜਿਹੜਾ ਦਿੱਤਾ ਜਾਵੇਗਾ। ਸੋ ਅੱਜ ਸਦਨ ਦੇ ਵਿੱਚ ਦੱਸ ਦਈਏ ਕਿ ਪੂਰੇ ਹੰਗਾਮੇ ਹੋਣ ਦੇ ਆਸਾਰ ਨੇ, ਕਿਉਂਕਿ ਜਦੋਂ ਤੋਂ ਪੀਐਮ ਮੋਦੀ ਦੀ ਇਹ ਤੀਜੀ ਵਾਰ ਬਣੀ ਸਰਕਾਰ ਦੇ ਵੱਲੋਂ ਪਹਿਲਾ ਪੂਰਾ ਬਜਟ ਪੇਸ਼ ਕੀਤਾ ਗਿਆ ਤੇ ਇਸ ਦੇ ਵਿਚਾਲੇ ਜੋ ਹੈ ਅੱਜ ਇਸ ਤੇ ਚਰਚਾ ਕੀਤੀ ਜਾਏਗੀ। ਲੇਕਿਨ ਇਸ ਤੋਂ ਪਹਿਲਾਂ ਜੇਕਰ ਕੱਲ ਜਦੋਂ ਇਹ ਬਜਟ ਪੇਸ਼ ਹੁੰਦਾ ਹੈ ਤਾਂ ਉਸ ਤੋਂ ਬਾਅਦ ਹੀ ਵਿਰੋਧੀ ਧਿਰਾਂ ਦੇ ਵੱਲੋਂ ਵਿਰੋਧ ਕਰਨਾ ਸ਼ੁਰੂ ਕੀਤਾ ਗਿਆ, ਲੇਕਿਨ ਇਸ ਦੇ ਵਿਚਾਲੇ ਹੋਰ ਵਰਗਾਂ ਦੇ ਵੱਲੋਂ ਵੀ ਇਸ ਬਜਟ ਨੂੰ ਲੈ ਕੇ ਨਾ ਖੁਸ਼ੀ ਜਿਹੜੀ ਦਿਖਾਈ ਗਈ। ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਪੱਖਪਾਤ ਜਿਹੜਾ ਕੀਤਾ ਗਿਆ, ਅਸੀਂ ਇਸ ਬਜਟ ਨੂੰ ਜ਼ੀਰੋ ਨੰਬਰ ਦਿੰਦੇ ਹਾਂ। ਤੇ ਇਸੇ ਤਰ੍ਹਾਂ ਵਿਰੋਧੀ ਧਿਰਾਂ ਨੇ ਵੀ ਬਜਟ ਨੂੰ ਖੋਖਲਾ ਤੇ ਪੱਖਪਾਤੀ ਦੱਸਿਆ ਸੀ। ਲੇਕਿਨ ਇਸੇ ਦੇ ਵਿਚਾਲੇ ਹੁਣ ਦੱਸ ਦਈਏ ਕਿ ਜੋ ਸਦਨ ਦੇ ਵਿੱਚ ਹੰਗਾਮੇ ਹੋਣ ਦੇ ਪੂਰੇ ਆਸਾਰ ਨੇ, ਕਿਉਂਕਿ ਬਜਟ ਦੇ ਉੱਤੇ ਪੂਰੀ ਚਰਚਾ ਹੋਣੀ ਹੈ। ਸੋ ਲੋਕ ਸਭਾ ਦੇ ਵਿੱਚ ਅੱਜ ਬਜਟ ਤੇ ਚਰਚਾ ਹੋਏਗੀ। ਸਦਨ ਦੇ ਬਾਹਰ ਉਧਰੋਂ ਇੰਡੀਆ ਗੱਠਜੋੜ ਦੇ ਵੱਲੋਂ ਪ੍ਰਦਰਸ਼ਨ ਵੀ ਕੀਤਾ ਜਾਏਗਾ। ਬੀਤੇ ਦਿਨ ਵੀ ਦੇਖਿਆ ਕਿ ਕਾਂਗਰਸ ਦੇ ਆਗੂਆਂ ਦੇ ਵੱਲੋਂ ਸਦਨ ਦੇ ਬਾਹਰ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਸੀ। ਵਿਰੋਧੀ ਧਿਰਾਂ ਨੇ ਬਜਟ ਨੂੰ ਜਿੱਥੇ ਖੋਖਲਾ ਤੇ ਪੱਖਪਾਤੀ ਦੱਸਿਆ, ਉੱਥੇ ਦੱਸ ਦਈਏ ਕਿ ਅੱਜ ਇਸ ਲੋਕ ਸਭਾ ਦੇ ਵਿੱਚ ਬਜਟ ਤੇ ਜਦੋਂ ਚਰਚਾ ਹੋਏਗੀ ਤਾਂ ਉਸ ਦੇ ਵਿੱਚ ਕੀ ਕੁਝ ਵੇਖਣ ਵਾਲਾ ਹੋਏਗਾ, ਕਿਸ ਦੇ ਵੱਲੋਂ ਕਿਹੜਾ ਮੁੱਦਾ ਚੁੱਕਿਆ ਜਾਂਦਾ ਹੈ। ਹੰਗਾਮੇ ਭਰਪੂਰ ਪੂਰਾ ਜਿਹੜਾ ਅਸਾਰ ਬਣੇ ਹੋਏ ਨੇ ਕਿ ਸਦਨ ਦੇ ਵਿੱਚ ਵਿਰੋਧੀ ਧਿਰਾਂ ਦੇ ਵੱਲੋਂ ਪੂਰੀ ਜਿਹੜੇ ਨੇ ਉੱਚੇ ਸੁਰ ਚੁੱਕਣ ਦੇ ਅਸਾਰ ਬਣੇ ਹੋਏ ਨੇ। ਸੋ ਹੁਣ ਵੇਖਣਾ ਹੋਵੇਗਾ ਕਿ ਆਖਰਕਾਰ ਕਿਸ ਮੁੱਦੇ ਤੇ ਜਿਹੜਾ ਵਿਰੋਧੀ ਧਿਰਾਂ ਦੇ ਵੱਲੋਂ ਸਵਾਲ ਚੁੱਕੇ ਜਾਂਦੇ ਨੇ। ਸੋ ਤੁਸੀਂ ਵੀ ਸਾਡੇ ਨਾਲ ਲਾਈਵ ਜੁੜਿਓ। ਜੋ ਮੋਦੀ ਸਰਕਾਰ ਦੇ ਤੀਜੇ ਕਾਰਜਕਾਲ ਦੇ ਦੌਰਾਨ ਇਹ ਪਹਿਲਾ ਜਿਹੜਾ ਬਜਟ ਪੇਸ਼ ਕੀਤਾ ਗਿਆ, ਉਸ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੜੇ ਵਰਗ ਨੂੰ ਰਾਹਤ, ਕਿਹੜੇ ਵਰਗ ਨੂੰ ਰਾਹਤ ਨਹੀਂ ਦਿੱਤੀ ਗਈ, ਜਾਂ ਇਸ ਬਜਟ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਕਮੈਂਟ ਕਰਕੇ ਤੁਸੀਂ ਦੱਸਿਓ। ਸੋ ਅੱਜ ਬਜਟ ਨੂੰ ਲੈ ਕੇ ਚਰਚਾ ਜਿਹੜੀ ਹੋਣੀ ਹੈ ਸਦਨ ਦੇ ਅੰਦਰ ਤੇ ਹੰਗਾਮੇ ਦੇ ਵੀ ਪੂਰੇ ਅਸਾਰ ਨੇ। ਉਧਰੋਂ ਵਿਰੋਧੀ ਧਿਰਾਂ ਨੇ ਬਜਟ ਨੂੰ ਖੋਖਲਾ ਤੇ ਪੱਖਪਾਤੀ ਦੱਸਿਆ। ਪ੍ਰਦਰਸ਼ਨ ਜਿਹੜਾ ਬਾਹਰ ਸਦਨ ਦੇ ਇੰਡੀਆ ਗੱਠਜੋੜ ਦੇ ਵੱਲੋਂ ਕੀਤਾ ਜਾਣਾ। ਸੋ ਅੱਜ ਸਦਨ ਦੇ ਵਿੱਚ ਹੰਗਾਮੇ ਦੇ ਪੂਰੇ ਅਸਾਰ।